ਲੈ ਵੀ ਦੋਸਤੋ, ਅੱਜ ਦੇ ਟਾਈਮ ਵਿੱਚ ਨਾ ਕੋਈ ਇੰਚ ਜਗ੍ਹਾ ਛੱਡ ਕੇ ਰਾਜੀ ਨਹੀਂ ਹੈਗਾ। ਸਾਰੀ ਗੱਲ ਤੁਹਾਨੂੰ ਦੱਸਦਾ, ਵੀਡੀਓ ਦੇ ਨਾਲ ਜੁੜੇ ਰਹੋ। ਗੱਲ ਇਉਂ ਆ, ਜਿਹੜੇ ਵੀਰ ਆਹ ਬੂਟੇ ਲਾਈ ਜਾਂਦੇ ਨੇ ਨਾ, ਇਹ ਇਹਨਾਂ ਦੀ ਜਗ੍ਹਾ ਨਹੀਂ ਹੈਗੀ, ਇਹ ਹੈਗੀ ਆ ਸਰਕਾਰੀ ਜਗ੍ਹਾ। ਸਰਕਾਰੀ ਜਗ੍ਹਾ ਦੇ ਵਿੱਚ ਇਹ ਬੂਟੇ ਲਾ ਰਹੇ ਨੇ। ਬੂਟੇ ਕਾਹਦੇ ਲਾ ਰਹੇ ਨੇ? ਫਲਦਾਰ ਬੂਟੇ ਲਾ ਰਹੇ ਨੇ। ਅਮਰੂਦ ਹੋ ਗਿਆ ਤੇ ਜਿਵੇਂ ਜਾਮਣ ਹੋ ਗਈ, ਮਤਲਬ ਕਿ ਫਲਦਾਰ ਬੂਟੇ ਲਾ ਰਹੇ ਨੇ। ਇਹ ਲਾ ਰਹੇ ਨੇ ਸਰਕਾਰੀ ਜਗ੍ਹਾ 'ਚ। ਮੈਂ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਆ, ਕਿਉਂਕਿ ਜਿਹੜੇ ਹੋਰ ਆਸੇ-ਪਾਸੇ ਭਰਾਵਾਂ ਦੇ ਖੇਤ ਲੱਗਦੇ ਸੀ, ਜ਼ਿਮੀਂਦਾਰ ਭਰਾਵਾਂ ਦੇ ਖੇਤ ਲੱਗਦੇ ਸੀ, ਜਿਹੜੀ ਸੜਕ ਦੀ ਮਿਣਤੀ ਜਦੋਂ ਹੋਈ ਸੀ ਸੜਕ ਦੀ, ਤਾਂ ਸੜਕ ਦੀ ਜਗ੍ਹਾ ਆਹ ਬਾਈ ਦੇ ਖੇਤ ਵਿੱਚੋਂ ਨਿਕਲ ਆਈ ਸੀ। ਇਹ ਬਾਈ ਨੇ ਜਗ੍ਹਾ ਛੱਡ ਵੀ ਦਿੱਤੀ ਤੇ ਹੋਰ ਕਿਸਾਨ ਭਰਾਵਾਂ ਨੇ ਵੀ ਛੱਡੀ ਸੀ, ਪਰ ਆਹ ਬਾਈ ਦੀ ਜਿਹੜੀ ਪ੍ਰਸ਼ੰਸਾ ਕਰਨੀ ਬਣਦੀ ਵੀ ਆ, ਇਹਨੇ ਜਗ੍ਹਾ ਉਵੇਂ ਛੱਡੀ ਦੀ ਛੱਡੀ ਰਹਿ ਗਈ ਇਹਦੀ। ਹੋਰ ਬਾਕੀ ਸਾਰਿਆਂ ਨੇ ਵਾਹ ਲਈ ਵੀ, ਮਤਲਬ ਕਿ ਯਾਰ ਜੇ ਕੋਈ ਕਿਸੇ ਨੂੰ ਫ੍ਰੀ ਦਾ ਮਿਲੇ ਨਾ, ਕੋਈ ਨਹੀਂ ਛੱਡਦਾ। ਪਰ ਆਹ ਵੀਰ ਨੇ ਕੀ ਕੀਤਾ, ਜਿਹੜੀ ਉਹ ਜਗ੍ਹਾ ਸੜਕ ਦੀ ਨਿਕਲੀ ਸੀ, ਉਹਨੂੰ ਛੱਡ ਕੇ ਇਹ ਬੂਟੇ ਹੋਰ ਵੀ ਲਾ ਸਕਦਾ ਸੀ। ਕਹਿੰਦਾ ਮੈਂ ਅਮਰੂਦ ਦੇ ਬੂਟੇ ਲਾਉਂਗਾ, ਕਿਉਂਕਿ ਆਉਂਦੇ ਜਾਂਦੇ ਰਾਹੀ ਜਿਹੜੇ ਸੜਕ ਤੇ ਨੇ ਨਾ, ਉਹ ਬੂਟਿਆਂ ਨੂੰ ਖਾ ਸਕਣ। ਬਾਕੀ ਆਪਾਂ ਸਾਰੀ ਗੱਲਬਾਤ ਆਪਾਂ ਇਹ ਭਰਾ ਨਾਲ ਕਰਦੇ ਆਂਗੇ ਵੀ ਕੀ ਗੱਲਬਾਤ ਹੈ, ਇਹ ਜਗ੍ਹਾ ਕਿਵੇਂ ਸੀ, ਸਾਰੀ ਡਿਟੇਲ ਲੈਂਦੇ ਆ। ਸਤਿ ਸ੍ਰੀ ਅਕਾਲ ਵੀਰੇ। ਇੱਕ ਮਿੰਟ ਵੀਰ ਬਣ ਕੇ ਯਾਰ ਆਹ ਲਾ ਲਓ, ਮੈਂ ਲੰਘਿਆ ਜਾਂਦਾ ਸੀ, ਮੈਨੂੰ ਕੰਮ ਤੁਹਾਡਾ ਵਧੀਆ ਲੱਗਿਆ। ਇਹਨੂੰ ਜੇਬ 'ਚ ਪਾ ਲਓ। ਤੇ ਸਭ ਤੋਂ ਪਹਿਲਾਂ ਵੀਰੇ ਇੱਕ ਮਿੰਟ ਆ, ਪਹਿਲਾਂ ਛੱਡ ਕੇ ਕੰਮ ਉਹ ਕਰ ਲਓ। ਵੀਰ ਬਣ ਕੇ ਸਾਰੇ ਆਪਾਂ ਇਕੱਠੇ ਹੋ ਜਾਓ ਯਾਰ। ਤੇ ਆਹ ਵੀਰ ਜਿਵੇਂ ਪੌਦੇ ਅਮਰੂਦ ਦਾ ਬੂਟਾ ਲਈ ਬੈਠਾ। ਵੀਰੇ, ਇਹ ਸਾਰੀ ਗੱਲਬਾਤ ਕੀ ਆ? ਆਪਾਂ ਜਿਵੇਂ ਭੱਦਲਵਾੜ ਵਾਲੀ ਸੜਕ ਤੇ ਖੜੇ ਆਂਗੇ, ਮੈਂ ਲੰਘਿਆ ਜਾ ਰਿਹਾ ਸੀ, ਤੁਹਾਡਾ ਐ ਥਾਂ ਛੱਡਿਆ ਪਿਆਗਾ ਤੇ ਬੂਟੇ ਲਾ ਰਹੇ ਹੋ, ਗੱਲਬਾਤ ਕੀ ਆ ਇਹ?
ਹਾਂਜੀ ਬਾਈ, ਗੱਲਬਾਤ ਤਾਂ ਐਂ ਆ ਵੀ ਅਸੀਂ ਨਾ ਜਦੋਂ ਆਪਣੇ ਨਿਸ਼ਾਨਦੇਹੀ ਹੋਈ ਆ, ਸਾਰੇ ਪਿੰਡ ਦੀ ਹੋਈ ਹੈਗੀ। ਤੇ ਉਹ ਨਿਸ਼ਾਨਦੇਹੀ ਵੇਲੇ ਮੰਨੋ ਵੀ ਸਾਡਾ ਜਗ੍ਹਾ ਮਤਲਬ ਸੜਕ ਦੀ ਇੱਧਰ ਆ ਗਈ ਸੀਗੀ।
ਹਾਂ।
ਮਤਲਬ ਸੜਕ ਦੀ ਜਗ੍ਹਾ ਮੰਨੋ ਜੋ ਆਪਣੇ ਵਿੱਚ ਆ ਗਈ ਸੀ, ਅਸੀਂ ਉਹ ਜਗ੍ਹਾ ਜਿਹੜੀ ਆ ਮਤਲਬ ਛੱਡਤੀ। ਤੇ ਛੱਡ ਕੇ ਅਸੀਂ ਉਹਨੂੰ ਐਂ ਸੀ ਵੀ ਅਸੀਂ ਵੀ ਇਹ ਜਗ੍ਹਾ ਵਾਹੁਣੀ ਨਹੀਂ ਹੈਗੀ।
ਠੀਕ ਆ, ਵੀ ਚੱਲ PWD ਆਪਦੀ ਕਾਰਵਾਈ ਕਰਕੇ ਸੜਕ ਨੂੰ ਚੌੜੀ ਵੀ ਕਰ ਸਕਦਾ।
ਚੌੜੀ ਵੀ ਕਰ ਸਕਦਾ, ਹਾਂ।
ਤੇ ਮੈਂ ਦੇਖ ਰਿਹਾ ਹਾਂ ਇੱਥੇ ਜਿਹੜੀ ਜਗ੍ਹਾ ਛੱਡੀ ਵੀ ਆ, ਇਹ ਇਕੱਲਾ ਇਹ ਸੋਡਾ ਮੱਥਾ ਛੱਡਿਆ ਹੋਇਆ। ਇਹ ਕਿੰਨੇ ਕਿੱਲੇ ਦੀ ਵਾਹੀ ਆ ਵੀਰੇ ਇਹ?
ਇਹ ਵੀਰੇ 1.25 ਕਿੱਲੇ ਦੀ ਵਾਹੀ।
ਜਿਹੜੀ ਸੋਡੀ ਵਾਹੀ ਹੈ, 1.25 ਕਿੱਲੇ ਨੂੰ ਲੱਗਦੇ।
ਹਾਂ, ਹਾਂ।
ਤੁਸੀਂ ਆਪਦੇ 1.25 ਕਿੱਲੇ ਨੂੰ ਇਹ ਜਗ੍ਹਾ ਛੱਡੀ ਵੀ ਆ।
ਛੱਡੀ ਹੋਈ ਆ, ਹਾਂ।
ਦੂਜੇ ਕਿਸਾਨ ਭਰਾਵਾਂ ਨੇ ਵਾਹ ਲਈ।
ਉਹਨਾਂ ਨੇ ਵਾਹ ਲਈ, ਪਹਿਲਾਂ ਵੱਟ ਸਾਰਿਆਂ ਨੇ ਪਾ ਤੀ ਸੀਗੀ।
ਹਾਂ।
ਤੇ ਹੁਣ ਮਗਰੋਂ ਆ ਕੇ ਸਾਰਿਆਂ ਨੇ ਵਾਹ ਲਈ ਜਦੋਂ ਮਤਲਬ।
ਹਾਂ, ਉਹ ਵੀ ਤੁਹਾਡੇ ਵਾਂਗੂ ਬੂਟੇ ਲਾ ਸਕਦੇ ਸੀ।
ਹਾਂ, ਲਾ ਸਕਦੇ ਸੀ ਬਾਈ ਸਾਰੇ ਹੀ।
ਹਾਂ।
ਭੱਦਲਵਾੜ ਦੇ ਦੇਖ ਲਓ, ਧੁਰ ਤੱਕ ਲੱਗੇ ਹੋਏ ਆ, ਤੁਸੀਂ ਦੇਖ ਲਓ, ਹੁਣ ਨਰੇਗਾ ਵਾਲੇ ਲਾ ਕੇ ਵੀ ਗਏ ਨੇ ਦੂਜੇ ਬੂਟੇ।
ਹਾਂ।
ਪਰ ਉਹ ਲਾਏ ਸੜਕ ਵਾਲੀ ਜਗ੍ਹਾ ਤੇ ਜਮਾਂ, ਜਿੰਨੀ ਜਗ੍ਹਾ ਅਗਲੇ ਨੇ ਛੱਡੀ ਸੀ, ਜਿਹੜੀ ਵਿੱਚ ਪਈ ਆ, ਉਹ 'ਚ ਨਹੀਂ ਕੋਈ ਛੱਡਿਆ।
ਠੀਕ ਹੈ।
ਮਤਲਬ ਸੜਕ ਦੇ ਨਾਲ ਲੱਗੇ ਪਏ ਕਿਨਾਰੇ ਤੇ ਜਮਾਂ।
ਕਿਨਾਰੇ ਤੇ ਲੱਗ। ਬਾਈ, ਤੁਹਾਡੇ ਦਿਮਾਗ 'ਚ ਕਿਵੇਂ ਆਈ ਵੀ ਯਾਰ ਅਸੀਂ ਐਂ ਕੁਦਰਤ ਦੇ, ਹਨਾ, ਅੱਜ ਦੇ ਟਾਈਮ 'ਚ ਦੇਖੋ ਗਰਮੀ ਵੀ ਬਾਹਲੀ ਵੱਧ ਗਈ ਟੈਂਪਰੇਚਰ ਨੂੰ ਦੇਖਦੇ ਹੋਏ, ਤੇ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਵੀ ਅਸੀਂ ਵੀ ਬੂਟੇ ਲਾ ਲਈਏ ਯਾਰ?
ਬਾਈ, ਬੂਟੇ ਤਾਂ ਮਤਲਬ ਸਰਕਾਰ ਹੋਰ ਵੀ ਲਾਈ ਜਾਂਦੀ ਆ। ਸਾਡੇ ਮਨ 'ਚ ਤਾਂ ਇਹ ਆਇਆ ਵੀ ਅਸੀਂ ਵੀ ਕਿਉਂ ਨਾ ਫਲਦਾਰ ਬੂਟੇ ਲਾਈਏ। ਵੀ ਨਾਲੇ ਤਾਂ ਜਨੌਰ ਖਾ ਸਕਦਾ, ਜਾਨਵਰ ਖਾ ਸਕਦਾ ਕੋਈ, ਨਾਲੇ ਆਉਂਦੇ ਜਾਂਦੇ ਰਾਹੀ ਕਿਸੇ ਨੇ ਖਾ ਗੁਣ ਗਾਊਗਾ, ਹਾਂ।
ਰਾਹੀ ਖਾ ਵੀ ਨਾਲੇ ਜਿਹੜਾ ਖਾਊਗਾ ਗੁਣ ਗਾਊਗਾ। ਹਨਾ? ਤੇ ਵੈਰਾਈਟੀ ਕਿਹੜੀ ਲਾ ਰਹੇ ਹੋ ਵੀਰੇ ਤੁਸੀਂ ਇਹ?
ਵੈਰਾਈਟੀ ਅਸੀਂ ਅਮਰੂਦਾਂ ਦੇ ਲਾਏ ਨੇਗੇ ਬਾਈ।
ਹਾਂ।
ਤੇ ਕੁਛ ਲਾਏ ਨੇ ਆਪਣੇ ਨਿੰਬੂਆਂ ਦੇ।
ਠੀਕ ਹੈ।
ਕੁਛ ਜਾਮਣ ਲਾਈ ਆ।
ਠੀਕ ਹੈ।
ਹਾਂ, ਸਾਰੇ ਬੂਟੇ ਹੀ।
ਤੇ ਵੀ ਆਪ ਖਰਚਾ ਕੀਤਾ ਇਹਨਾਂ ਤੇ, ਵੀ ਸਰਕਾਰ ਵੱਲੋਂ ਨਹੀਂ ਮਿਲੇ?
ਤਾਂ ਤੁਹਾਨੂੰ ਮੈਂ ਦੱਸਾਂ ਜੀ, ਸਾਨੂੰ ਵਣ ਵਿਭਾਗ ਦੇ ਇੱਕ ਅਫਸਰ ਆ ਵਿਚਾਰਾ ਵਧੀਆ ਬਰਨਾਲੇ ਦਾ।
ਜੀ।
ਤੇ ਉਹਨਾਂ ਨੇ ਸਾਨੂੰ ਫ੍ਰੀ ਚ ਮੁਹੱਈਆ ਕਰਾਏ ਨੇਗੇ।
ਠੀਕ ਹੈ।
ਹਾਂ, ਸਾਨੂੰ ਸਹਿਣੇ ਤੋਂ ਦਿੱਤੇ ਆ ਉਹਨਾਂ ਨੇ।
ਠੀਕ ਹੈ।
ਤੇ ਦੂਸਰੇ ਭਾਈਆਂ ਨੂੰ ਵੀ ਮੈਂ ਇਹੀ ਉਹ ਕਹੂੰਗਾ, ਉਹਨਾਂ ਨਾਲ ਮਿਲੋ ਜਾ ਕੇ ਵਣ ਵਿਭਾਗ ਨੂੰ ਬਰਨਾਲੇ। ਤੇ ਉਹ ਦੱਸ ਦਿੰਦੇ ਨੇ ਵੀ ਜਿੰਨੇ ਬੂਟੇ ਤੁਹਾਨੂੰ ਚਾਹੀਦੇ ਆ, ਉਹ ਤੁਹਾਨੂੰ ਸਹਿਣੇ ਤੋਂ ਮੁਹੱਈਆ ਕਰਵਾ ਦੇਣਗੇ। ਸਹਿਣੇ ਤੋਂ ਲਾ ਲਓ ਜਾਂ ਦੱਦਾਹੂਰ ਤੋਂ ਜਾਂ ਆਪਣੇ ਇੱਧਰ ਹਰੀਗੜ੍ਹ।
ਵੀ ਜਿਹੜੀਆਂ ਸਰਕਾਰੀ ਨਰਸਰੀਆਂ ਨੇ।
ਬੜਬਰ ਤੋਂ ਮਿਲਦੇ ਆ ਜਾਂ ਸਰਕਾਰੀ ਨਰਸਰੀ ਚੋਂ ਮਤਲਬ ਮਿਲਦੇ ਆ ਫ੍ਰੀ, ਤੁਸੀਂ ਜਾ ਕੇ ਸੰਪਰਕ ਕਰ ਸਕਦੇ ਹੋ।
ਤੇ ਬਾਈ, ਮੈਨੂੰ ਤਾਂ ਬਾਈ ਦੀ ਸੋਚ ਬਾਹਲੀ ਵਧੀਆ ਲੱਗੀ, ਕਿਉਂਕਿ ਯਾਰ ਜਿਹਨੂੰ ਇੰਚ ਥਾਂ ਦਾ ਫ੍ਰੀ ਦਾ ਮਿਲ ਜੇ ਨਾ, ਅਗਲਾ ਐਂ ਦੋ ਹਲ ਮਾਰਦਾ, ਅਗਲਾ ਕਹਿੰਦਾ ਝੋਨਾ ਲਾਵਾਂਗੇ, 10 ਗੱਟੇ ਵੱਧ ਨਿਕਲ ਆਉਣਗੇ। ਵਿੱਚ ਮੇਰੇ ਜ਼ਿਮੀਂਦਾਰ ਭਰਾ ਕਹਿ ਦਿੰਦੇ ਨੇ ਨਾ ਵੀ ਸਾਡੇ 15 ਗੱਟੇ ਵੱਧ ਨਿਕਲੇ ਜੀ, 115 ਗੱਟਿਆਂ ਦੇ ਹੋ ਗਏ। ਉਹ ਆਹੀ ਗੱਟੇ ਹੁੰਦੇ ਨੇ, ਉਹ ਆਹ ਰਾਹ ਖਾਂਦੇ ਨੇ। ਉਹਨਾਂ ਦੇ ਮੂੰਹ ਤੇ ਬਾਈ ਇਹ ਕਰਾਰੀ ਚਪੇੜ ਵੀ ਆ। ਇਹ ਭਰਾ ਉਦਾਹਰਨ ਆ, ਇਹਨੇ ਰਾਹ ਛੱਡ ਕੇ ਨਾ ਆਹ ਅਮਰੂਦਾਂ ਦੇ ਬੂਟੇ ਲਾਤੇ। ਕਹਿੰਦਾ ਮੈਨੂੰ ਲਾਭ ਨਹੀਂ ਚਾਹੀਦਾ, ਕਹਿੰਦਾ ਆਉਂਦੇ ਜਾਂਦੇ ਰਾਹਗੀਰ ਆਉਣਗੇ, ਉਹ ਅਮਰੂਦ ਖਾਣਗੇ, ਗੁਣ ਗਾਉਣਗੇ। ਤੇ ਧੰਨਵਾਦ। ਸਾਡੇ ਨਾਲ ਇੱਥੇ ਇੱਕ ਵੀਰ ਹੋਰ ਨੇ, ਉਹਨਾਂ ਨਾਲ ਜਾਣਕਾਰੀ ਲੈਂਦੇ ਹਾਂ ਆਪਾਂ, ਥੋੜ੍ਹੀ ਜਾਣਕਾਰੀ ਜਿਹੜੀ ਅਧੂਰੀ ਰਹਿ ਗਈ ਸੀ। ਤੇ ਬਾਈ ਜੀ, ਜਿਵੇਂ ਇਹ ਵੀਰ ਹੁਣੀਆਂ ਨੇ ਤਾਰ ਲਾਤੀ, ਤੁਸੀਂ ਵੀ ਨਾਲ ਲਵਾ ਰਹੇ ਹੋ।
ਹਾਂਜੀ, ਹਾਂਜੀ।
ਇਹਦਾ ਆਪਣਾ ਕੰਮ ਕੀ ਹੈ ਇਹ ਤਾਰ ਦਾ?
ਇਹ ਬਈ ਕਈ ਵਾਰੀ ਰਸਤੇ 'ਚ ਜਾਂਦੇ ਪਸ਼ੂ ਜਾਂਦੇ ਹੁੰਦੇ ਆ ਜਾਂ ਕੋਈ ਜਾਨਵਰ ਆ ਜਾਂਦਾ ਗਾ ਜਾਂ ਕੋਈ ਬੱਕਰੀਆਂ ਵਾਲੇ ਤੁਰੇ ਜਾਂਦੇ ਹੁੰਦੇ ਆ, ਉਹ ਨਾ ਇਹ ਜਿਹੜੇ ਪੌਦੇ ਲਾਉਣੇ ਆ ਆਪਾਂ, ਇਹਨਾਂ ਨੂੰ ਖਾ ਜਾਂਦੇ ਆਗੇ।
ਹਾਂ।
ਜਿਹਦੇ ਕਰਕੇ ਇਹ ਪੌਦੇ ਚੰਗੀ ਤਰ੍ਹਾਂ ਨਹੀਂ ਹੁੰਦੇ।
ਹਾਂ।
ਤਾਂ ਕਰਕੇ ਤਾਰ ਲਾ ਕੇ ਤੋਂ ਬਚਾ ਰੱਖਿਆ ਹੋਇਆ ਵੀ ਪਸ਼ੂ ਇਹਨੂੰ ਨਾ ਖਾਣ। ਬਹੁਤੇ ਅਵਾਰਾ ਪਸ਼ੂ ਤੁਰੇ ਫਿਰਦੇ ਹੁੰਦੇ ਆ, ਉਹ ਵੀ ਇਹਨਾਂ
ਵੀ ਜਿਹੜਾ ਬਾਈ ਅੱਜ ਦੇ ਟਾਈਮ 'ਚ ਸਭ ਤੋਂ ਵੱਧ ਜੇ ਆਪਾਂ ਚੀਜ਼ ਨੂੰ ਬਚਾਉਣਾ, ਉਹ ਅਵਾਰਾ ਪਸ਼ੂਆਂ ਤੋਂ ਬਚਾਉਣਾ।
ਹਾਂਜੀ, ਹਾਂਜੀ।
ਜੇ ਅਵਾਰਾ ਪਸ਼ੂਆਂ ਤੋਂ ਪੌਦੇ ਨੂੰ, ਬੂਟੇ ਨੂੰ ਆਪਾਂ ਬਚਾ ਲਿਆ ਤਾਂ ਸਮਝੋ ਕਾਮਯਾਬ ਆ।
ਬਿਲਕੁਲ ਜੀ, ਬਿਲਕੁਲ। ਇਹ ਤਾਂ ਹੈਗਾ, ਜੇ ਆਪਾਂ ਕਿਸੇ ਅਵਾਰਾ ਪਸ਼ੂ ਤੋਂ ਬਚਾਵਾਂਗੇ, ਕੇਰਾਂ ਬੂਟੇ ਵੱਡੇ ਹੋ ਗਏ ਆ ਤਾਂ ਇਹ ਫਲ ਦੇਣ ਲੱਗ ਗਏ, ਤਾਂ ਆਪਾਂ ਸਾਰਿਆਂ ਨੂੰ ਇਹ ਚੀਜ਼ ਦਾ ਫਾਇਦਾ ਹੋਊਗਾ, ਜਾਂ ਲੋਕ ਖਾਣਗੇ ਆ ਕੇ, ਆਪਾਂ ਨੂੰ ਚੰਗਾ ਮੰਨਣਗੇ ਜੀ ਵੀ ਫਲ ਲਾਇਆ ਸੀਗਾ। ਬਾਕੀ ਜਗ੍ਹਾ ਆਪਣੇ ਕੋਲੇ ਕਾਫੀ ਹੈਗੀ ਆ, 4-5 ਫੁੱਟ ਜਗ੍ਹਾ ਬਚਦੀ ਸੀਗੀ। ਇਹਨੂੰ ਵੇਸਟ ਜਾਣ ਨਾਲੋਂ ਆਪਣਾ ਇਹ ਸੀਗਾ ਵੀ ਉਹਨੂੰ ਬੂਟੇ ਲਾ ਕੇ ਕੋਈ ਜਗ੍ਹਾ ਨੂੰ ਵਰਤੋਂ 'ਚ ਲਿਆ ਜਾਵੇ। ਤਾਂ ਕਰਕੇ ਅਸੀਂ ਸਾਰੇ ਜਣਿਆਂ ਨੇ ਇਕੱਠੇ ਹੋ ਕੇ ਇੱਕ ਰਾਏ ਬਣਾਈ ਵੀ ਆਪਾਂ ਇਹਨੂੰ ਫਲਦਾਰ ਬੂਟੇ ਲਾਈਏ। ਪਹਿਲਾਂ ਇਰਾਦਾ ਸੀ ਵੀ ਦਰਖਤ ਲਾਈਏ, ਦਰਖਤ ਆਲਰੇਡੀ ਲੱਗੇ ਹੋਏ ਹੈਗੇ ਸੀਗੇ। ਸਾਨੂੰ ਵੀ ਫਲਦਾਰ ਬੂਟੇ ਲਾਈਏ ਜਿਹਦੇ ਵਿੱਚ ਆਮ ਲੋਕ ਨਹੀਂ ਬਾਜ਼ਾਰੋਂ ਕੋਈ ਚੀਜ਼ ਲੈ ਕੇ ਖਾ ਸਕਦੇ, ਤਾਂ ਉਹ ਇਹ ਚੀਜ਼ ਨੂੰ ਆਪਣੇ ਇੱਥੋਂ ਲੈ ਕੇ ਖਾ ਸਕਦੇ ਆ।
ਜੀ, ਜੀ।
ਤੋੜ ਕੇ ਖਾ ਸਕਦੇ ਨੇ।
ਕੁਦਰਤ ਦਾ, ਹਨਾ, ਕਿਉਂਕਿ ਕੁਦਰਤੀ ਯਾਰ ਬੂਟੇ ਨੇ ਯਾਰ, ਜੇ ਆਪਾਂ ਬੂਟੇ ਨਾ ਲਾਏ, ਆਉਣ ਵਾਲੇ ਦਿਨਾਂ 'ਚ ਸਭ ਤੋਂ ਭੈੜੀ ਜਿਹੜੀ ਚੀਜ਼ ਚੱਲਣੀ ਆ, ਗਰਮੀ ਆ। ਗਰਮੀ ਨਾਲ ਹੀ ਇੰਨੀਆਂ ਮੌਤਾਂ ਹੋ ਜਾਣੀਆਂ ਨੇ, ਤੁਸੀਂ ਦੇਖਦੇ ਰਹਿ ਜਾਓਗੇ। ਮੈਨੂੰ ਤਾਂ ਇਹ ਚੀਜ਼ ਬਹੁਤ ਵਧੀਆ ਲੱਗੀ। ਜੇ ਤੁਹਾਨੂੰ ਵੀ ਚੀਜ਼ ਵਧੀਆ ਲੱਗੀ ਨਾ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਦੁਬਾਰੇ ਫੇਰ ਪਹੁੰਚਾ ਦਿਓ ਜਿਹੜੇ ਰਾਹ ਵੱਢਦੇ ਨੇ। ਇਹੋ ਜਿਹੇ ਵੀਰਾਂ ਤੋਂ ਉਹ ਸਿੱਖਣ ਵੀ ਰਾਹ ਛੱਡ ਕੇ ਉਹਨਾਂ ਤੇ ਬੂਟੇ ਵੀ ਲਗਾਏ ਜਾ ਸਕਦੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।